ਜੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਆਪਣੇ Arman Punjabi vlog ਤੇ ਬਹੁਤ ਬਹੁਤ ਸਵਾਗਤ ਹੈ। ਆਪਣੇ ਅੱਜ ਪਿੰਡ ਵਿਖੇ ਬਾਹਰਲੇ ਗੁਰਦੁਆਰਾ ਸਾਹਿਬ ਵਿਖੇ ਕੁਲਦੀਪ ਸਿੰਘ ਗੜਗੱਜ, ਜੋ ਕਿ ਅੰਮ੍ਰਿਤਸਰ ਸਾਹਿਬ ਦੇ ਮੁਖੀ ਹਨ, ਆਪਣੇ ਗੁਰਦੁਆਰਾ ਸਾਹਿਬ ਵਿੱਚ ਸਥਾਪਿਤ ਹੋ ਰਹੇ ਹਨ। ਤੇ ਜੀ ਜਿਨ੍ਹਾਂ ਦੀ ਵੀ ਸਿੰਘਾਂ ਦੀ ਸੰਥਿਆ ਮਹਾਰਾਜ ਦੀ ਸੰਪੂਰਨ ਹੋਈ ਹੈ ਅਤੇ ਉਹਨਾਂ ਨੂੰ ਸਰੋਪੇ ਭੇਟ ਕਰਨਗੇ ਅਤੇ ਆਪਣੇ ਵਿਚਾਰ ਸਾਂਝੇ ਕਰਨਗੇ। ਤੇ ਬਹੁਤ ਹੀ ਸੰਗਤਾਂ ਆਈਆਂ ਹੋਈਆਂ ਨੇ, ਆਪਣਾ ਸਾਰਾ ਪਿੰਡ ਅਤੇ ਲਵੇ ਤਵੇ ਦੀਆਂ ਸਾਰੇ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਇੱਥੇ ਆਪਣੇ ਬਾਬਾ ਜੀ ਨੇ ਬੁਲਾਈਆਂ ਨੇ। ਇਸ ਵਕਤ ਬਾਬਾ ਜੀ ਪਹੁੰਚ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ ਜੈਕਾਰੇ ਤੇ ਜੈਕਾਰੇ ਲੱਗ ਰਹੇ ਨੇ ਜੀ, ਦੇਖ ਸਕਦੇ ਹੋ ਤੁਸੀਂ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਜਥੇਦਾਰ ਸਾਹਿਬ, ਸਤਿ ਸ੍ਰੀ ਅਕਾਲ।
ਸਿੰਘ ਸਾਹਿਬ ਦਾ ਵੱਲੋਂ ਕਰਵਾਇਆ ਜਾਵੇਗਾ। ਸੋ ਜਿੰਨੇ ਸਿੰਘਾਂ ਦੀ ਸੰਥਿਆ ਹੋਈ, ਉਹ ਕਿਰਪਾ ਕਰਕੇ ਨੇੜੇ ਰਹਿਣ, ਕਿਉਂਕਿ ਸਮਾਂ ਬੜਾ ਸੀਮਤ ਹੈ। ਭਾਈ ਕੁਲਦੀਪ ਸਿੰਘ ਪਹਿਲਾਂ ਸਾਬਕਾ ਸਰਪੰਚ ਵੀ ਰਹੇ ਨੇ ਇਹ, ਇਹਨਾਂ ਦੀ ਸੰਥਿਆ ਸੰਪੂਰਨ ਹੋ ਚੁੱਕੀ ਹੈ ਜੀ। ਬੋਲੇ ਸੋ ਨਿਹਾਲ। ਤੁਰੇ ਅੱਗੇ ਚਲੇ ਚਲੋ ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਅੰਦਰਲੇ
ਹਾਂਜੀ, ਆਜੋ ਜੀ। ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ, ਤੁਹਾਨੂੰ ਪਤਾ ਹੀ ਸੀ। ਕੱਲ੍ਹ ਆਪਣੇ ਇੱਥੇ ਸਥਾਨ ਵਿਖੇ ਗੁਰਦੁਆਰਾ ਸਿੰਘ ਜੀ ਆਏ ਸੀ ਤੇ ਹੁਣ ਆਪਾਂ ਦੁੱਧ ਫੜਾਉਣ ਜਾਂਦੇ ਹਾਂ ਗੁਰਦੁਆਰਾ ਸਾਹਿਬ। ਤੁਹਾਨੂੰ ਪਤਾ ਹੀ ਹੈ ਚਾਰ ਤਰੀਕ ਨੂੰ ਭੋਗ ਪੈਣਗੇ ਲੜੀਦਾਰ ਤੇ ਪਾਠ ਚੱਲੀ ਜਾਂਦੇ ਨੇ ਆਪਣੇ ਜੀ। ਇਹ ਕੋਕੋ ਆਪਣਾ। ਆਓ ਚੱਲਦੇ ਹਾਂ ਫਿਰ ਆਪਾਂ ਨਾ ਦੁੱਧ ਫੜਾਉਂਦੇ ਹਾਂ। ਹਾਈ ਗੋਲੂ ਸਿੰਘ। ਇੱਧਰ ਆਪਣੀਆਂ ਸਬਜ਼ੀਆਂ ਵੀ ਪੂਰੀਆਂ ਵਧੀਆ ਹੋਣ ਲੱਗ ਗਈਆਂ ਜੀ, ਦੇਖ ਸਕਦੇ ਹੋ।
ਸੱਚਾ ਚੌਕਾ ਸੁਰਤ ਕੀ ਕਾਰਾ, ਹਰ ਕਹੇ ਸਾਚਾ ਸੁਖ ਸਦਾ ਤਨ ਅੰਤਰਾ।
ਦੇਖ ਸਕਦੇ ਹੋ ਜੀ।
ਰਸਨਾ ਹਰ ਰਸ ਪੂਰਾ ਗੁਰ
ਆਹ ਆਪਣਾ ਗੁਰਦੁਆਰਾ ਸਾਹਿਬ ਹੈ ਜੀ, ਦੇਖ ਸਕਦੇ ਹੋ।
ਸਾਚ ਪਤੀ ਜਾਏ।
ਇੱਧਰ ਲਾਇਬ੍ਰੇਰੀ ਹੈਗੀ ਜੀ।
ਤੇਰੇ ਗੁਣ ਬਾਤੇ ਲਾਇਕ ਨਾ ਜਾਤਾ, ਆਪੇ ਲਾਏ ਲਏ ਜਗ।
ਜਿਹੜੇ ਹੋਰ ਮੁਲਾਜ਼ਮ ਲੋਕਾਂ ਨੂੰ ਸੌਂ ਜਾਂਦੇ ਹੈਗਾ।
ਆਪਣੇ ਸੇਵਾਦਾਰ ਰਵਿੰਦਰ ਸਿੰਘ ਜੀ, ਹੋਰ ਕਿਵੇਂ ਹੋਈ?
ਵਧੀਆ ਜੀ।
ਕਿਵੇਂ ਲੱਗਿਆ ਕੱਲ ਜਥੇਦਾਰ ਸਾਹਿਬ ਆਏ ਸੀ?
ਬੜੀ ਬਹੁਤ ਵਧੀਆ ਲੱਗਿਆ ਜੀ ਸਾਨੂੰ, ਬਹੁਤ ਖੁਸ਼ੀ ਹੋਈ ਸਾਨੂੰ ਸਾਡੇ ਪਿੰਡ ਵਿੱਚ ਜਥੇਦਾਰ ਸਾਹਿਬ ਆਏ।
ਹਾਂਜੀ।
ਸਾਡੇ ਸਿੰਘ ਵੀ ਬਹੁਤ ਖੁਸ਼ੀ ਸਨ।
ਹਾਂ।
ਸਭ ਵੇਦ ਦ੍ਰਿੜਾਇਆ, ਗੁਰਮੁਖ ਅੰਮ੍ਰਿਤ ਪੀਜੈ, ਆਪੇ ਸਾਚਾ
ਹੁਣ ਅਰਮਾਨ ਸਿੰਘ ਮੱਥਾ ਟੇਕ ਰਿਹਾ ਹੈ, ਗੁਰੂ ਘਰ ਵਿੱਚ ਆਇਆ।
ਦੂਜਾ ਅਵਰ ਨ ਨਾਨਕ ਨਾਮ ਰਤੇ ਮਨ ਸਾਚਾ, ਸੱਚੋ ਸੱਚ ਰਵੀਜੈ। ਮਾਰੂ ਮਹੱਲਾ ਤੀਜਾ। ਸੱਚਾ ਸੱਚਾ ਤਖਤ ਰਚਾਇਆ, ਨਿਜ ਘਰ ਵਸਿਆ ਤਿੱਥੈ ਕੋ ਨ ਮਾਇਆ। ਸਦ ਹੀ ਸਾਚ ਵਸਿਆ ਕਟੇ ਅੰਤਰ, ਗੁਰਮੁਖ ਕਰਨੀ ਸਾਰੀ। ਸੱਚਾ ਸੌਦਾ ਸੱਚ ਵਾਪਾਰਾ, ਨਾ ਤਿੱਥੈ ਭਰਮ ਨ ਦੂਜਾ ਪਸਾਰਾ। ਸੱਚਾ ਧਨ ਖਟਿਆ ਕਦੇ ਤੋਟ ਨ ਆਵੈ, ਬੂਝੈ ਕੋ ਵਿਚਾਰ।
ਇੱਧਰ ਦੁੱਧ ਦਾ ਦੁੱਧ ਫੜ ਰਹੇ ਹਨ।
ਗੁਰਮੁਖ ਵਿਰਲੇ ਕਿਨਹੀ ਚੀਨਾ,
ਆ ਸਾਡਾ ਗੁਰੂ ਘਰ ਹੈ, ਉਹ ਨਿਸ਼ਾਨ ਸਾਹਿਬ ਆ ਗਿਆ।
ਸੱਚ ਕਮਾਵੈ ਸਾਚੀ ਕਰਨੀ ਸਾਰੀ।
ਉਧਰ ਮਾਤਾ ਪ੍ਰਸਾਦਿਆਂ ਦੀ ਸੇਵਾ ਲਈ ਜਾਂਦੀ ਆ, ਉਧਰ ਵੀ ਚੱਲਦੇ ਆਪਾਂ, ਦਿਖਾਉਣੇ ਆ।
ਇੱਧਰ ਸਾਨੂੰ ਮਾਤਾ ਪ੍ਰਸ਼ਾਦਾਂ ਦੀਆਂ ਸੇਵਾ ਲਾਉਂਦੀਆਂ ਹਨ।
ਇੱਧਰ ਦਾਲ ਪਾਣੀ, ਇੱਧਰ ਸਬਜ਼ੀਆਂ ਤਿਆਰ ਹੋ ਰਹੀਆਂ ਨੇ।
ਉੱਧਰ ਦਾਲ ਪਾਣੀ ਖਾਤਰ ਸਬਜ਼ੀਆਂ ਤਿਆਰ ਹੋ ਰਹੀਆਂ ਹਨ।
ਗੁਰਮਤਿ ਸਦ ਹੀ ਅੰਤਰ ਸੀਤਲ,
ਉੱਧਰ ਬਾਬਾ ਜੀ ਸੇਵਾ ਕਰ ਰਹੇ ਹਨ। ਆਇਓ ਤੁਹਾਨੂੰ ਉਧਰ ਦਿਖਾ ਕੇ ਲਿਆਉਣੇ, ਮਾਤਾਵਾਂ ਪ੍ਰਸ਼ਾਦੇ ਪ੍ਰਸ਼ਾਦੇ ਬਣਾਉਂਦੀਆਂ ਹਨ।
ਤਿਨ ਸਭ ਸੱਚਾ ਸ਼ਬਦ ਸੱਚ ਸੁਹਾਵੈ, ਐਥਾ ਸਾਚੇ ਸੇ ਦਰ ਸਾਚੇ, ਨਗਰੀ ਨਗਰ ਸਵਾਰੀ ਹੈ।
ਆਹ ਦੇਖੋ ਜੀ, ਮਾਤਾ ਪ੍ਰਸ਼ਾਦਾ ਬਣਾ ਰਹੀਆਂ ਹਨ।
ਇਹ ਸਾਚੇ ਜੋ ਦੂਜਾ ਲਾਇਆ, ਮਾਇਆ ਮੋਹ ਦੁੱਖ ਸਵਾਇਆ, ਬਿਨ ਗੁਰ ਦੁੱਖ ਸੁਖ ਜਾਤਾ
ਇੱਧਰ ਮਾਤਾਵਾਂ ਭਾਂਡਿਆਂ ਦੀਆਂ ਸੇਵਾ ਲਾ ਰਹੀਆਂ ਹਨ।
ਮਾਇਆ ਮੋਹ ਦੁੱਖ ਭਾਰੀ।
ਇੱਧਰ ਸਾਡੇ ਵਿੱਚ ਉਧਰ ਤੇ ਉਧਰ ਚੋਰ ਹੁੰਦੀ ਆ, ਇੱਧਰ ਇੱਧਰ ਮੀਂਹ ਮੀਂਹ ਹੁੰਦਾ, ਇੱਧਰ ਪ੍ਰਸ਼ਾਦੇ ਬਣਾਉਂਦੇ ਹਨ।
ਸਾਚਾ ਸ਼ਬਦ ਜਿਨਾ ਮਨ ਭਾਇਆ, ਜੋ ਲਿਖਿਆ ਤਿਨੀ ਕਮਾਇਆ, ਸੱਚੋ ਸੇਵੈ ਸੱਚ ਧਿਆਵੈ, ਸੱਚ ਰਤੇ ਵਿਚਾਰੀ।
ਆ ਅਰਮਾਨ ਆਂਦਾ, ਉਧਰ ਲੰਗਰ ਚ ਦੁ- ਦੁੱਧ ਪਾ ਕੇ ਆਇਆ।
ਗੁਰ ਕੀ ਸੇਵਾ ਮੀਠੀ ਲਾਗੀ, ਆਂਦਨ ਸੂਖ ਸਹਿਜ ਸਮਾਧੀ, ਹਰ ਹਰ ਕਰਤਿਆ ਮਨ ਨਿਰਮਲ ਹੋਵੈ, ਗੁਰ ਕੀ ਸੇਵਾ ਪਿਆਰੀ।
ਆਹ ਸਾਡੇ ਗੁਰੂ ਘਰ ਦੀ ਟੈਂਕੀ ਹੈ। ਆਹ ਗੱਡੀ ਤੇ ਟਰੈਕਟਰ ਗੁਰੂ ਘਰ ਨੂੰ ਦਿੱਤੇ ਹੋਏ ਹਨ।
ਸੇ ਜਨ ਸੁਖੀਏ ਸਤਿਗੁਰ ਸੱਚੇ ਲਾਏ,
ਬਹੁਤ ਬੱਚੇ ਆ ਰਹੇ ਨੇ ਕਹਿੰਦੇ।
ਆਹ ਦੇਖੋ ਜੀ, ਬਹੁਤ ਬੱਚੇ ਆ ਰਹੇ ਨੇ।
ਆਪੇ ਭਾਣੇ ਆਪ ਮਿਲਾਏ, ਸਤਿਗੁਰ ਰਾਖੇ ਸੋ ਜਨ ਉਬਰੇ।
ਆਹ ਦੇਖੋ ਸੰਤ ਜਰਨੈਲ ਸਿੰਘ ਜੀ ਦੀ ਫੋਟੋ।
ਡਿੱਗਣਾ ਬਈ।
ਸਾਚਾ ਸ਼ਬਦ ਪਤਾਤਾ, ਨਾਨਕ
ਆ ਇੱਧਰ ਸਾਡੇ ਗੁਰੂ ਗੁਰੂ ਘਰ ਦੇ ਨਾਲ ਮਾਂ ਨੂੰ ਵੀ ਮਾਈਆਂ ਆ ਗਈਆਂ ਹਨ। ਉਹ ਉਧਰ ਪਾਰਕ ਬਣ ਰਿਹਾ ਹੈ। ਖੁਸ਼ੀ ਹੋਈ ਸਾਡੇ ਪਿੰਡ ਵਿੱਚ ਛੋਟੇ ਵਿੱਚ ਜਥੇਦਾਰ ਸਾਹਿਬ ਆਏ, ਅਸੀਂ ਬਹੁਤ ਖੁਸ਼ ਹਨ। ਸਿੰਘ ਸਾਹਿਬ ਸਾਨੂੰ ਕਹਿ ਰਹੇ ਹਨ ਵੀ ਆਪਣੇ ਨਿੱਕੇ ਜਿਹੇ ਪਿੰਡ ਵਿੱਚ ਕੋਈ ਆ- ਆਉਂਦਾ ਨਹੀਂ ਸੀ ਤੇ ਐਡੇ ਵੱਡੇ ਜਥੇਦਾਰ ਸਾਹਿਬ ਆਏ ਹਨ।
ਠੀਕ ਹੈ ਜੀ। ਹੈਲੋ ਜੀ, ਹੈਲੋ। ਆ ਆਪਣਾ ਗੁਰਦੁਆਰਾ ਸਾਹਿਬ ਜੀ।
ਤੇਰੀ
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਆਪਣੇ ਚੈਨਲ ਤੇ Arman Punjabi vlog ਤੇ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਆਪਾਂ ਬੈਠੇ ਹੋਏ ਹਾਂ ਧੂਪ ਦੀ ਰੋਲ ਤੇ। ਧੂਪ ਦੀ ਰੋਲ ਤੇ ਇੱਧਰ ਆਪਣੇ ਪਾਠੀ ਸਿੰਘ ਪਾਠ ਕਰ ਰਹੇ ਨੇ, ਦੇਖ ਸਕਦੇ ਹੋ। ਦੇਖ ਸਕਦੇ ਹੋ ਜੀ। ਤੇ ਟਾਈਮ ਬਾਰਾਂ ਵੱਜਣ ਵਾਲੇ, ਅੱਧਾ ਘੰਟਾ ਰਹਿੰਦਾ ਹੈਗਾ। ਤੇ ਨੀਂਦ ਪੂਰੀ ਚੜ੍ਹੀ ਪਈ ਹੈ ਤੇ ਅੱਖਾਂ ਜਿਹਾ ਪੂਰੀਆਂ ਹੋਈ ਜਾਂਦੀਆਂ ਨੇ, ਅੱਖਾਂ ਪੂਰੀਆਂ ਹੋਈ ਜਾਂਦੀਆਂ ਨੇ, ਬੋਲਿਆ ਵੀ ਨਹੀਂ ਜਾਂਦਾ। ਤੇ ਮਸਾਂ ਬੈਠੇ ਮੈਂ ਕਿਹਾ ਫਿਰ ਆਪਣਾ ਜਿਹਾ ਮਾੜਾ ਜਿਹਾ ਟਾਈਮ ਪਾਸ ਜਿਹਾ ਹੋਈ ਜਾਵੇ। ਤੇ ਹੋਰ ਦੱਸੋ ਜੀ, ਕਿਵੇਂ ਹੋ ਤੁਸੀਂ ਸਾਰੇ ਤੇ ਕੀ ਕਰੀ ਜਾਂਦੇ ਸੀ? ਕੌਣ ਇਸ ਵਕਤ ਕੀ ਕਰੀ ਜਾਂਦਾ ਸੀ, ਦੱਸਿਓ। ਆਪਣੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਲੜੀ ਦਾ ਪਾਠ ਆਰੰਭ ਨੇ ਤੇ ਇਸ ਕਰਕੇ ਇੱਕ ਭੋਗ ਪੈਂਦਾ ਹੈ ਅਤੇ ਦੂਜਾ ਦੁਬਾਰੇ ਸਟਾਰਟ ਹੋ ਜਾਂਦਾ ਹੈ। ਤੇ ਨਾਲ ਧੂਫ ਦੇ ਨਾਲ ਨਾਲ ਮੈਂ ਇੱਥੇ ਬਾਬਾ ਜੀ ਦੀ ਰਾਖੀ 'ਤੇ ਵੀ ਬੈਠਾ ਹਾਂ। ਕਈ ਵਾਰੀ ਪਾਠੀ ਸਿੰਘ ਸੌਂ ਜਾਂਦਾ ਹੈ ਜਾਂ ਕਈ ਵਾਰੀ ਕਿਸੇ ਵੀ ਪ੍ਰਕਾਰ ਦੀ ਤਕਲੀਫ ਹੁੰਦੀ ਹੈ, ਹੈ ਨਾ, ਅਤੇ ਆਪਾਂ ਸਮੱਸਿਆ ਦਾ ਮਤਲਬ ਕਿ ਬਾਹਰ ਜਾ ਕੇ ਦੱਸ ਸਕਦੇ ਹਾਂ। ਅਤੇ ਦੇਖ ਸਕਦੇ ਹੋ ਤੁਸੀਂ, ਇੱਧਰ ਕੰਧ ਦਾ ਪਾਣੀ ਆ ਗਿਆ, ਉਹ ਕੰਬ ਦਾ ਪਾਣੀ ਆ ਗਿਆ ਜੀ। ਆਹ ਅਲਮਾਰੀ ਆ ਗਈ, ਇੱਧਰ ਜੋਤ ਲੱਗੀ ਪਈ ਹੈ। ਇਹ ਜੀ ਉੱਨੀ ਤਰੀਕ ਤੋਂ ਲੈ ਕੇ ਚਾਰ ਤਰੀਕ ਤੱਕ ਲਗਾਤਾਰ ਹੀ ਚੱਲੂਗੀ ਇਹ ਜੋਤ। ਅਤੇ ਇੱਧਰ ਧੂਫ ਆ ਗਈ ਜੀ ਅਤੇ ਨੀਂਦਾਂ ਚੜ੍ਹੀਆਂ ਪਈਆਂ ਨੇ, ਪਰਿਵਾਰ ਵੀ ਬੈਠੇ ਨੇ। ਅਤੇ ਤੁਸੀਂ ਦੱਸੋ ਜੀ, ਕਿਵੇਂ ਹੋ?
ਜੇਕਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਮਾੜਾ ਮੋਟਾ ਤੁਰ ਫਿਰ ਲੈਂਦੇ, ਇਸ ਨੂੰ ਅੱਖਾਂ ਫਰੈਸ਼ ਜਿਹੀਆਂ ਹੋ ਜਾਂਦੀਆਂ ਨੇ, ਐਵੇਂ ਅੱਖਾਂ 'ਤੇ ਡੋਲੀ ਖਾਈ ਜਾਂਦੇ ਰਹਿੰਦੇ ਨੇ। ਅਤੇ ਜੀ ਆਪਣੇ ਨਾ ਹਰਮਿੰਦਰ ਸਾਹਿਬ ਦੇ ਜ ਮਤਲਬ ਕਿ ਮੁਖੀ ਆਏ ਸੀ ਕੁਲਦੀਪ ਸਿੰਘ, ਹੈ ਨਾ ਜੀ, ਅਤੇ ਆਪਾਂ ਨੂੰ ਸਨਮਾਨਿਤ ਕਰਕੇ ਗਏ ਨੇ ਉਹ। ਬਹੁਤ ਖੁਸ਼ੀ ਹੋਈ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਬਾਬਾ ਜੀ ਆਏ, ਬਹੁਤ ਹੀ ਕੀਮਤੀ ਆਪ ਜੀ ਨੇ ਆਪਣਾ ਟਾਈਮ ਕੱਢਿਆ। ਆਪ ਜੀ ਦਾ ਬਹੁਤ ਬਹੁਤ ਸ਼ੁਕਰੀਆ ਤੇ ਬਾਬਾ ਜੀ, ਅਤੇ ਬਹੁਤ ਖੁਸ਼ੀ ਹੋਈ ਆਪਾਂ ਨੂੰ ਜੀ, ਕਿਉਂਕਿ ਕੋਈ ਸੌਖੀ ਗੱਲ ਨਹੀਂ। ਬਹੁਤ ਹੀ ਵੱਡੇ ਬਾਬਾ ਜੀ ਨੇ ਉਹ, ਬਹੁਤ ਹੀ ਉਹਨਾਂ ਦੀ ਪਾਵਰ ਬਹੁਤ ਹੁੰਦੀ ਹੈ। ਇੱਕ ਜਥੇਦਾਰ ਦੀ ਬਹੁਤ ਪਾਵਰ ਹੁੰਦੀ ਹੈ, ਸੀ ਐਮ ਦੇ ਬਰਾਬਰ ਹੁੰਦੀ ਹੈ। ਅਤੇ ਉਹ ਵਿਚਾਰੇ ਆਪਣੇ ਵਾਸਤੇ ਸਪੈਸ਼ਲ ਮਤਲਬ ਕਿ ਕਿਸੇ ਵਾਸਤੇ ਟਾਈਮ ਜਿਹਾ ਨਹੀਂ ਕੱਢਦੇ। ਆਪਣੇ ਬਾਬਾ ਜੀ ਨੇ, ਗੁਰਸੇਵਕ ਬਾਬਾ ਜੀ ਨੇ ਟਾਈਮ ਕੱਢਿਆ ਅਤੇ ਆਪਾਂ ਜੀ ਦਰਸ਼ਨ ਕਰਾਏ ਅਤੇ ਆਪਣੇ ਸਰੋਪੇ ਪਵਾਏ ਬਾਬਾ ਜੀ ਨੇ। ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਬਾਬਾ ਜੀ। ਅਤੇ ਜੀ ਆਪਾਂ ਬਾਹਰ ਜਾ ਕੇ ਮਿਲਦੇ ਹਾਂ ਹੁਣ। ਮੈਂ ਕਹਿਣਾ ਗਾ ਸਾਢੇ ਗਿਆਰਾਂ ਬਾਹਰ ਨਿਕਲ ਜੂੰਗਾ, ਕਹਿ ਦੂੰਗਾ ਭਰਾਵਾ ਸਵੇਰੇ ਸਕੂਲ ਜਾਣਾ ਹੈ, ਔਖਾ ਗਾ। ਚਲੋ ਫਿਰ ਦੇਖਦੇ ਹਾਂ, ਉੱਧਰ ਧਿਆਨ ਦੇਣਾ ਪੈਂਦਾ, ਕਈ ਵਾਰੀ ਲੋੜ ਪੈ ਜਾਂਦੀ ਹੈ। ਅਤੇ ਚਲੋ ਮਿਲਦੇ ਹਾਂ ਜੀ, ਠੀਕ ਹੈ, ਨਾਲ ਨਾਲ ਜੁੜੇ ਰਹੋ।